ਇੰਡੀਆ ਤੋਂ ਆਏ ਹੋਏ ਤੇ ਦੁਨੀਆ ਭਰ ਤੋਂ ਆਏ ਹੋਏ ਮੇਰੇ ਸਿੱਖ ਭਰਾ, ਭੈਣ, ਮਾਵਾਂ, ਬਜ਼ੁਰਗ, ਸਭ ਨੂੰ ਮੇਰੇ ਵੱਲੋਂ ਤੇ ਨਵਾਜ਼ ਸ਼ਰੀਫ ਸਾਹਿਬ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ।
ਆਖਰ ਮਰੀਅਮ ਨਵਾਜ਼ ਨੇ ਸਿੱਖਾਂ ਵਾਸਤੇ ਕੀ ਖੁਸ਼ਖਬਰੀ ਦਿੱਤੀ? ਸਿੱਖਾਂ ਦਾ ਵਿਸਾਖੀ ਦਾ ਤਿਉਹਾਰ ਮਰੀਅਮ ਨਵਾਜ਼ ਨੇ ਨਨਕਾਣਾ ਸਾਹਿਬ ਜਾ ਕੇ ਨਾਲ ਮਨਾਇਆ ਔਰ ਉਹਨੇ ਸਿੱਖਾਂ ਵਾਸਤੇ ਕੁਝ ਪੈਕੇਜਾਂ ਦਾ ਐਲਾਨ ਕੀਤਾ ਤੇ ਉਹ ਪੈਕੇਜ ਕੀ ਸੀ, ਇਹ ਜਾਣਾਂਗੇ ਅੱਜ ਦੀ ਵੀਡੀਓ ਤੇ ਵੀਡੀਓ ਕਰਨੇ ਸਟਾਰਟ।
ਇੰਡੀਆ ਤੋਂ ਆਏ ਹੋਏ ਤੇ ਦੁਨੀਆ ਭਰ ਤੋਂ ਆਏ ਹੋਏ ਮੇਰੇ ਸਿੱਖ ਭਰਾ, ਭੈਣ, ਮਾਵਾਂ, ਬਜ਼ੁਰਗ, ਸਭ ਨੂੰ ਮੇਰੇ ਵੱਲੋਂ ਤੇ ਨਵਾਜ਼ ਸ਼ਰੀਫ ਸਾਹਿਬ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ। ਤੇ ਤੁਹਾਨੂੰ ਤੁਹਾਡਾ ਆਣਾ, ਤੁਹਾਡਾ ਇੱਥੇ ਆਣਾ, ਪਾਕਿਸਤਾਨ ਦੀ ਧਰਤੀ ਵਿੱਚ ਆਣਾ, ਬਾਬਾ ਗੁਰੂ ਨਾਨਕ ਜੀ ਦੀ ਧਰਤੀ ਤੇ ਆਣਾ, ਸਾਡੇ ਸਿਰ ਮੱਥੇ ਤੇ, ਸਾਡੀਆਂ ਸਿਰ ਅੱਖਾਂ ਤੇ।
ਬਿਲਕੁਲ।
ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ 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 ਬਹੁਤ
ਵਧਾਈਆਂ ਹੋਣ, ਖੁਸ਼ੀਆਂ ਹੋਣ।
ਜੀ ਆਇਆਂ ਨੂੰ। ਤੇ ਤੁਹਾਨੂੰ ਸਭ ਨੂੰ ਮੇਰੇ ਵੱਲੋਂ, ਨਵਾਜ਼ ਸ਼ਰੀਫ ਸਾਹਿਬ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਤੇ ਸਭ ਨੂੰ ਖਾਲਸਾ ਜਨਮ ਦਿਨ ਦੀ ਮੁਬਾਰਕਬਾਦ, ਵਿਸਾਖੀ ਦੀ ਢੇਰ ਢੇਰ ਮੁਬਾਰਕਬਾਦ, ਵਧਾਈਆਂ। ਨਵਾਜ਼ ਸ਼ਰੀਫ ਸਾਹਿਬ ਨੇ ਤੁਹਾਨੂੰ ਵਧਾਈਆਂ ਵੀ ਭੇਜੀਆਂ ਨੇ ਤੇ ਤੁਹਾਨੂੰ ਸਤਿ ਸ੍ਰੀ ਅਕਾਲ ਦਾ ਵੀ ਮੈਨੂੰ ਕਿਹਾ ਕਿ ਮੇਰੇ ਵੱਲੋਂ ਉੱਥੋਂ ਕਹਿ ਦੇਈਂ। ਪਰ ਮੈਨੂੰ ਅੱਜ ਅਫਸੋਸ ਹੈ ਕਿ ਉਹ ਮੇਰੇ ਨਾਲ ਨਹੀਂ ਆਏ, ਉਹਨਾਂ ਨੂੰ ਇੱਥੇ ਹੋਣਾ ਚਾਹੀਦਾ ਸੀ, ਕਿਉਂਕਿ ਮੈਨੂੰ ਯਾਦ ਹੈ ਜਦੋਂ ਉਹ ਪਹਿਲੇ ਪ੍ਰਾਈਮ ਮਿਨਿਸਟਰ ਸਨ, ਨੜਿੰਨਵੇਂ ਦੀ ਗੱਲ ਹੈ, ਤੇ ਇਹ ਰਮੇਸ਼ ਸਿੰਘ ਅਰੋੜਾ ਸਾਹਿਬ ਇੱਥੇ ਖਲੋਤੇ ਹੋਏ ਨੇ, ਕਿੱਥੇ ਗਏ ਨੇ? ਹਾਂਜੀ, ਇਹ ਮੇਰਾ ਵੀਰ ਇੱਥੇ ਖਲੋਤਾ ਹੋਇਆ ਹੈ। ਇਹਨਾਂ ਦੇ ਨਾਲ ਮੀਆਂ ਸਾਹਿਬ ਨੂੰ ਇੱਕ ਪਿਆਰ ਹੈ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਮੇਰੇ ਸਿੱਖ ਭਰਾ ਨੇ ਉਹ ਬਾਰਡਰ ਤੋਂ ਪਾਰ ਉਹ ਦੂਰਬੀਨ ਨਾਲ ਵੇਖਦੇ ਨੇ ਤੇ ਉਹਨਾਂ ਦੇ ਵਾਸਤੇ ਰਸਤੇ ਖੋਲੋ, ਬਾਰਡਰ ਖੋਲੋ ਤਾਂ ਕਿ ਉਹ ਆਣ।
ਹੂੰ
ਤੇ ਅੱਜ ਮੈਨੂੰ ਇੱਥੇ ਤੁਹਾਨੂੰ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਤੇ ਮੈਂ ਇਹਨਾਂ ਨੂੰ ਸਪੈਸ਼ਲ ਇਨਸਟਰਕਸ਼ਨਸ ਦਿੱਤੀਆਂ। ਮੈਂ ਇਹਨਾਂ ਨੂੰ ਕਿਹਾ ਕਿ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਜਿਹੜੀ ਸੜਕ ਦਾ ਇਹਨਾਂ ਨੇ ਮੈਨੂੰ ਕਿਹਾ ਹੈ, ਉਹ ਸੜਕ ਦਾ ਮੈਂ ਪਹਿਲੇ ਹੀ ਆਰਡਰ ਦੇ ਕੇ ਆਈ ਹਾਂ ਕਿ ਜਲਦੀ ਜਲਦੀ ਉਹ ਸੜਕ ਨੂੰ।
ਬੋਲੇ ਸੋ ਨਿਹਾਲ।
ਤੇ ਮੇਰਾ ਅੱਜ ਮੈਨੂੰ ਆਪਣਾ ਪਿੰਡ ਵੀ ਯਾਦ ਆ ਗਿਆ ਜਿੱਥੋਂ ਦੀ ਮੈਂ ਹੈ, ਜਾਤੀ ਉਮਰਾ ਅੰਮ੍ਰਿਤਸਰ। ਤੇ ਮੈਂ ਮੈਨੂੰ ਯਾਦ ਹੈ ਕਿ ਮੇਰੇ ਦਾਦਾ, ਅੱਲਾ ਬਖਸ਼ੇ ਉਹਨਾਂ ਨੂੰ, ਬੜਾ ਉਹ ਯਾਦ ਕਰਦੇ ਸੀ। ਤੇ ਮੈਨੂੰ ਅੱਜ ਵੀ ਪਤਾ ਹੈ ਕਿ ਜਾਤੀ ਉਮਰਾ ਜਿਹੜਾ ਇੰਡੀਅਨ ਸਾਈਡ ਹੈ, ਜਿਹੜੇ ਜਿੱਥੇ ਅਸੀਂ ਹੁਣ ਰਹਿੰਦੇ ਹਾਂ ਲਾਹੌਰ, ਉਹਦਾ ਨਾਂ ਵੀ ਮੇਰੇ ਦਾਦਾ ਨੇ ਜਾਤੀ ਉਮਰਾ ਰੱਖਿਆ ਹੋਇਆ। ਤੇ ਜਿਹੜਾ ਇੰਡੀਆ ਦੀ ਸਾਈਡ ਤੇ ਜਾਤੀ ਉਮਰਾ ਸੀ, ਜਿੱਥੇ ਮੇਰੇ ਦਾਦਾ ਪੈਦਾ ਹੋਏ, ਪਲੇ ਬੜ੍ਹੇ, ਚੌਦਾਂ ਪੰਦਰਾਂ ਸਾਲ ਸੀ ਦੇ ਸੀ ਜਦੋਂ ਲਾਹੌਰ ਆ ਗਏ ਸੀ, ਫਿਰ ਆਪਣਾ ਕਾਰੋਬਾਰ ਸ਼ੁਰੂ ਕੀਤਾ ਉਹਨਾਂ ਨੇ। ਮੈਨੂੰ ਮੈਨੂੰ ਪਤਾ ਹੈ ਕਿ ਉਹਨਾਂ ਦਾ ਜਿਹੜਾ ਘਰ ਹੈ ਜਾਤੀ ਉਮਰਾ ਦੇ ਵਿੱਚ, ਉਹਨੂੰ ਅੱਜ ਵੀ ਪ੍ਰੀਜ਼ਰਵ ਕੀਤਾ ਹੋਇਆ ਉਹਨਾਂ ਨੇ। ਤੇ ਉਹਨਾਂ ਦੇ ਘਰ ਦਾ ਜਿਹੜਾ ਦਰਵਾਜ਼ਾ ਹੈ, ਉਹਨੂੰ ਉਹਨਾਂ ਨੇ ਪ੍ਰੀਜ਼ਰਵ ਕਰਕੇ, ਜੋ ਉਨਕੀ ਜੋ ਰਹਿਣੇ ਕੀ ਜਗ੍ਹਾ ਥੀ, ਜਿੱਥੇ ਉਹ ਰਹਿੰਦੇ ਸੀ ਉਹ ਘਰ, ਤੇ ਉੱਥੇ ਉਹਨਾਂ ਨੇ ਇਬਾਦਤਗਾਹ ਬਣਾਈ ਹੈ ਤੇ ਘਰ ਦਾ ਦਰਵਾਜ਼ਾ ਅੱਜ ਵੀ ਉਸ ਤਰ੍ਹਾਂ ਹੀ ਰੱਖਿਆ ਹੋਇਆ ਹੈ। ਤੇ ਜਦੋਂ ਕੋਈ ਇੰਡੀਆ ਤੋਂ ਇੱਕ ਇੱਕ ਵਾਰੀ ਕੋਈ ਜਾਤੀ ਉਮਰਾ ਤੋਂ ਆਇਆ ਤੇ ਉਹ ਮਿੱਟੀ ਲੈ ਕੇ ਆਇਆ ਉੱਥੇ ਦੀ, ਤੇ ਉਹ ਮੈਂ ਆਪਣੇ ਦਾਦਾ ਦੀ ਕਬਰ ਦੇ ਉੱਤੇ ਪਾ ਦਿੱਤੀ।
ਮੈਡਮ, ਜਿਹੜਾ ਥਾਂ ਸੀ ਨਾ ਤੁਹਾਡਾ, ਜਿਹੜਾ ਥਾਂ ਸੀ ਉੱਥੇ ਤੁਹਾਡਾ ਜਾਤੀ ਉਮਰ, ਉਹ ਗੁਰਦੁਆਰਾ ਸਾਹਿਬ ਨੂੰ ਦੇ ਆਏ
ਸਤਿ ਸ੍ਰੀ ਅਕਾਲ।
ਜੀ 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 ਜੀ।
ਮਾਸੀ।
ਤੇ ਮੈਂ ਜਦੋਂ ਚੀਫ ਮਿਨਿਸਟਰ ਬਣੀ ਤੇ ਮੈਨੂੰ ਇੰਡੀਆ ਦੇ ਪੰਜਾਬ ਤੋਂ ਵੀ ਬੜੀਆਂ ਮੁਬਾਰਕਾਂ ਆਈਆਂ। ਮੈਨੂੰ ਅਰੋੜਾ ਸਾਹਿਬ ਨੇ ਦੱਸਿਆ ਕਿ ਇਹਨਾਂ ਨੂੰ ਫੋਨ ਆ ਰਹੇ ਨੇ, ਤੇ ਮੈਨੂੰ ਮੈਨੂੰ ਇਸ ਤਰ੍ਹਾਂ ਲੱਗਾ ਜਿਸ ਤਰ੍ਹਾਂ ਇਹ ਬਾਰਡਰ ਵਿੱਚ ਨਹੀਂ ਹੈਗਾ। ਤੇ ਲੋਕਾਂ ਨੇ ਪੰਜਾਬ ਦੇ, ਚਾਹੇ ਉਹ ਐਸ ਪੰਜਾਬ ਦੇ ਹੋਣ ਜਾਂ ਇੰਡੀਅਨ ਪੰਜਾਬ ਦੇ ਹੋਣ, ਉਹਨਾਂ ਨੇ ਇੱਕ ਬੇਟੀ, ਪਹਿਲੀ ਬੇਟੀ ਜਿਹੜੀ ਇੰਡੀਅਨ ਪੰਜਾਬ ਤੇ ਪਾਕਿਸਤਾਨੀ ਪੰਜਾਬ ਦੀ ਮੁੱਖ ਮੰਤਰੀ ਬਣੀ, ਉਹਨਾਂ ਨੇ ਬੜਾ ਸੈਲੀਬ੍ਰੇਟ ਕੀਤਾ ਹੈ। ਤੇ ਅੱਜ ਮੈਨੂੰ ਆ ਕੇ ਅਹਿਸਾਸ ਹੋਇਆ ਕਿ ਇਹ ਗੱਲ ਸੱਚ ਹੈ।
ਬੋਲੇ ਸੋ ਨਿਹਾਲ।
ਤੇ ਅੱਜ ਮੈਂ ਦਰਾਂਤੀ ਦੇ ਨਾਲ ਗੰਦਮ ਦੀ ਕਟਾਈ ਦਾ ਆਗਾਜ਼ ਕਰਕੇ ਆਈ ਹਾਂ। ਅੱਜ ਮੈਂ ਪਹਿਲੀ ਵਾਰੀ ਕੀਤੀ, ਮੈਨੂੰ ਕਰਨੀ ਵੀ ਨਹੀਂ ਆ ਰਹੀ ਸੀ। ਮੈਂ ਇਹਨਾਂ ਕੋਲੋਂ ਪੁੱਛਿਆ, ਮੈਂ ਕਿਹਾ ਕਰੀਦਾ ਕਿਸ ਤਰ੍ਹਾਂ, ਤੇ ਇਹਨਾਂ ਨੇ ਮੈਨੂੰ ਦੱਸਿਆ ਦੱਸਿਆ ਕਿ ਇਸ ਤਰ੍ਹਾਂ ਕਰੀਦਾ। ਤੇ ਮੈਨੂੰ ਇਹ ਖੁਸ਼ੀ ਹੈ, ਮੈਂ ਸੁਣਿਆ ਸੀ, ਮੈਂ ਪੜ੍ਹਿਆ ਵੀ ਸੀ ਕਿ ਇੱਥੇ ਬਾਬਾ ਗੁਰੂ ਨਾਨਕ ਸਾਹਿਬ ਜਿਹੜੇ ਸੀ, ਉਹਨਾਂ ਨੇ ਇਹ ਉਹਨਾਂ ਦੇ ਖੇਤ ਸਨ, ਉਹਨਾਂ ਨੇ ਇੱਥੇ ਖੁਦ ਜਿਹੜੀ ਕਟਾਈ ਕਰਦੇ ਸਨ, ਗੰਦਮ ਕਾਸ਼ਤ ਕਰਦੇ ਸਨ ਤੇ ਫਿਰ ਖੁਦ ਰੋਟੀ ਪਕਾ ਕੇ ਲੋਕਾਂ ਦੀ ਸੇਵਾ ਵੀ ਕਰਦੇ ਸਨ। ਤੇ ਮੈਨੂੰ ਇਹ ਵੀ ਖੁਸ਼ੀ ਹੈ ਕਿ ਇਹ ਜਿਹੜੀ ਗੰਦਮ ਹੈ ਇੱਥੋਂ ਦੀ, ਹੁਣ ਉਹ ਲੋਕਾਂ ਦੀ ਜਿਹੜੀ ਲੰਗਰ ਸਾਹਿਬ ਹੈ ਉੱਥੇ ਇਸਤੇਮਾਲ ਹੋਏਗੀ ਲੋਕਾਂ ਦੀ ਸੇਵਾ ਤੇ। ਅੱਜ ਅਸੀਂ ਸਰਕਾਰੀ ਤੌਰ ਤੇ ਪਹਿਲੀ ਵਾਰੀ ਜਿਹੜਾ ਹੈ ਵਿਸਾਖੀ ਦਾ ਤਿਉਹਾਰ ਮਨਾ ਰਹੇ ਹਾਂ ਤੇ ਤੁਸੀਂ ਸਾਰੇ ਪੰਜਾਬ ਦੇ ਹੋ, ਮੈਂ ਵੀ ਪਾਕਿਸਤਾਨੀ ਹਾਂ, ਲੇਕਿਨ ਮੈਂ ਵੀ ਠੇਠ ਪੰਜਾਬੀ ਹਾਂ।
ਬੋਲੇ ਸੋ ਨਿਹਾਲ।
ਤੇ ਮੈਂ ਮੈਂ ਜਾਣਦੀ ਹਾਂ ਕਿ ਪੰਜਾਬ ਦੇ ਜਿਹੜੇ ਲੋਕ ਨੇ, ਉਹ ਖੁਸ਼ ਹੋਣਾ ਜਾਣਦੇ ਨੇ, ਉਹਨਾਂ ਨੂੰ ਖੁਸ਼ੀਆਂ ਮਨਾਉਣੀਆਂ ਮਨਾਉਣੀ ਆਉਂਦੀ ਹੈ। ਤੇ ਮੈਂ ਇੱਥੇ ਆ ਕੇ ਅੱਜ ਬਹੁਤ ਖੁਸ਼ ਹੋਈ ਹਾਂ ਔਰ ਵਿਸਾਖੀ ਦਾ ਤਿਉਹਾਰ ਤੁਹਾਡੇ ਨਾਲ ਮਿਲਾ ਮਨਾ ਕੇ ਮੈਂ ਬਹੁਤ ਖੁਸ਼ ਹੋਈ ਹਾਂ। ਪੰਜਾਬ ਤੁਹਾਡੇ ਸਾਰਿਆਂ ਦੀ ਤਰ੍ਹਾਂ ਮੇਰੇ ਦਿਲ 'ਚ ਵਸਦਾ ਹੈ। ਅਸੀਂ ਪੰਜਾਬ 'ਚ ਵਸਦੇ ਹਾਂ, ਪੰਜਾਬ ਸਾਡੇ ਦਿਲ 'ਚ ਵਸਦਾ ਹੈ ਤੇ ਸਾਡਾ ਇੱਕ ਇਹ ਰਿਸ਼ ਇੱਕ ਇਹ ਰਿਸ਼ਤਾ ਵੀ ਹੈਗਾ। ਤੇ ਮੈਂ ਹੁਣੇ ਗਈ ਸਾਂ ਬਾਰਡਰ ਤੇ, ਤੇ ਦੂਸਰੀ ਸਾਈਡ ਤੇ ਗੁਰਦਾਸਪੁਰ ਸੀ। ਇਹ ਸਾਡੇ ਪੰਜਾਬ ਦੇ ਪਹਿਲੇ ਨਹੀਂ ਬਲਕਿ ਪਾਕਿਸਤਾਨ ਦੇ ਪਹਿਲੇ, ਅਰੋੜਾ ਸਾਹਿਬ ਜਿਹੜੇ ਨੇ, ਮੇਰੇ ਜਿਹੜੇ ਭਰਾ ਨੇ, ਇਹ ਪੰਜਾਬ ਦੇ ਪਹਿਲੇ, ਪਾਕਿਸਤਾਨ ਦੇ ਪਹਿਲੇ ਸਿੱਖ ਮਿਨਿਸਟਰ ਨੇ। ਇਹ ਵੀ ਨਵਾਜ਼ ਸ਼ਰੀਫ ਸਾਹਿਬ ਦੀ ਹਕੂਮਤ ਹੈ, ਉਹਦੇ ਵਿੱਚ ਪਹਿਲਾ ਕੋਈ ਸਿੱਖ ਜਿਹੜਾ ਸਾਡਾ ਭਰਾ ਹੈ, ਉਹ ਮਿਨਿਸਟਰ ਬਣਿਆ ਤੇ ਮੈਨੂੰ ਇੱਕ ਪੂਰੀ ਦੁਨੀਆ ਦੇ ਸਿੱਖਾਂ ਦੀ ਮੁਬਾਰਕਬਾਦ ਆਈ।
ਬੋਲੇ ਸੋ ਨਿਹਾਲ।
ਜਦੋਂ ਪਾਰਲੀਮੈਂਟ 'ਚ ਮੈਂ ਇਹਨਾਂ ਨੂੰ ਬੈਠੇ ਦੇਖਣੀ ਆ, ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਤੇ ਮੈਂ ਲੇਕਿਨ ਤੁਹਾਨੂੰ ਇਹ ਜ਼ਰੂਰ ਦੱਸਣਾ ਚਾਹੁੰਦੀ ਹਾਂ ਕਿ ਨਾਈਨਟੀਜ਼ ਦੇ ਵਿੱਚ ਇਹ ਜਦੋਂ ਐਮਪੀਏ ਬਣੇ तो सबसे पहले एमपीए थे ये पंजाब, सॉरी, पाकिस्तान में Sikh एमपीए नवाज शरीफ साहब ने इनको बनाया था। ਤੇ ਇਹਨਾਂ ਨੇ ਕਿਹਾ ਕਿ ਜਦੋਂ ਸੜਕਾਂ ਵੇਖੋ, ਮੋਟਰਵੇਜ਼ ਦੇਖੋ, ਤਰੱਕੀ ਦੇਖੋ, ਤੇ ਤੁਹਾਨੂੰ ਨਵਾਜ਼ ਸ਼ਰੀਫ ਯਾਦ ਆਉਂਦਾ। ਮੈਂ ਜਦੋਂ ਸਿਰਫ ਤਰੱਕੀ ਤੇ ਮੋਟਰਵੇ, ਸੜਕਾਂ, ਟਰਾਂਸਪੋਰਟ ਸਿਸਟਮ, ਇਹ ਸਾਰਾ ਕੁਝ ਜਿਹੜਾ ਕੀਤਾ ਹੈ ਨਵਾਜ਼ ਸ਼ਰੀਫ ਨੇ ਕੀਤਾ ਹੈ, ਗੱਲ ਸੱਚ ਹੈ। ਲੇਕਿਨ ਜਦੋਂ ਤੁਸੀਂ ਦੇਖਦੇ ਹੋ ਕਿ ਬਾਰਡਰ ਖੁੱਲਦਾ ਹੈ, ਤੁਸੀਂ ਇੱਥੇ ਆਉਂਦੇ ਹੋ, ਆਪਣੇ ਮੁਕੱਦਸ ਮਕਾਮਾਤ ਤੇ ਆਉਂਦੇ ਹੋ, ਤਾਂ ਵੀ ਮੈਨੂੰ ਨਵਾਜ਼ ਸ਼ਰੀਫ ਯਾਦ ਆਉਂਦਾ ਹੈ, ਕਿਉਂ ਕਹਿੰਦਾ ਸੀ, ਨਹੀਂ, ਲੜਾਈ ਨਹੀਂ ਕਰਨੀ ਹਮਸਾਇਆਂ ਨਾਲ, ਦਰਵਾਜ਼ੇ ਖੋਲੋ, ਦੋਸਤੀ ਦੇ ਦਰਵਾਜ਼ੇ ਖੋਲੋ, ਦਿਲਾਂ ਦੇ ਦਰਵਾਜ਼ੇ ਖੋਲੋ, ਮੁਲਕਾਂ ਦੇ ਦਰਵਾਜ਼ੇ ਖੋਲੋ।
ਬੋਲੇ ਸੋ ਨਿਹਾਲ।
ਤੇ ਮੈਂ ਪੰਜਾਬ ਦੀ ਧੀ ਹੋਣ ਦੇ ਨਾਤੇ, ਤੁਹਾਡੀ ਭੈਣ ਹੋਣ ਦੇ ਨਾਤੇ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਚਾਹੇ ਉਹ ਇੰਡੀਅਨ ਪੰਜਾਬ ਹੋਏ ਜਾਂ ਪੰਜਾਬ ਪਾਕਿਸਤਾਨੀ ਪੰਜਾਬ ਹੋ, ਮੈਂ ਆਪਣੇ ਬਜ਼ੁਰਗਾਂ ਦਾ, ਆਪਣੇ ਜਿਹੜੇ ਭਰਾ ਨੇ ਉਹਨਾਂ ਦਾ, ਸਭ ਦਾ ਜਿਹੜਾ ਪੱਗ ਹੈ, ਉਹਦਾ ਸ਼ਿਮਲਾ ਮੈਂ ਇਨਸ਼ਾਅੱਲਾ ਉੱਚਾ ਰੱਖਾਂਗੀ।
ਬੋਲੇ।
ਗ੍ਰੇਟ।
ਤੇ ਪਾਕਿਸਤਾਨ ਦਾ ਐਜ਼ਾਜ਼ ਹੈ, ਮੇਰਾ ਐਜ਼ਾਜ਼ ਹੈ, ਪੰਜਾਬ ਦਾ ਐਜ਼ਾਜ਼ ਹੈ। ਪਾਕਿਸਤਾਨੀ ਹੋਣੇ ਦੇ ਨਾਤੇ ਮੇਰਾ ਐਜ਼ਾਜ਼ ਹੈ ਕਿ ਪਾਕਿਸਤਾਨ ਉਹ ਇਹ ਜਗ੍ਹਾ ਹੈ ਜਿੱਥੇ ਚੰਦ ਹਫ਼ਤਿਆਂ ਦੇ ਅਰਸੇ ਵਿੱਚ ਅਸੀਂ ਰਮਜ਼ਾਨ ਵੀ ਮਨਾਇਆ, ਈਦ ਵੀ ਮਨਾਈ, ਈਸਟਰ ਵੀ ਮਨਾਇਆ ਤੇ ਅਸੀਂ ਹੁਣ ਇਹ ਵਿਸਾਖੀ ਦਾ ਮੇਲਾ ਵੀ ਮਨਾ ਰਹੇ ਹਾਂ ਤੇ ਵਿਸਾਖੀ ਦਾ ਤਿਉਹਾਰ ਵੀ ਮਨਾ ਰਹੇ ਹਾਂ। ਹੋਲੀ ਮਨਾਈ ਅਸੀਂ।
ਮੈਂ ਸਮਝਨੀ ਹਾਂ ਕਿ ਸਾਡੇ ਦਿਲ ਬਹੁਤ ਵੱਡੇ ਨੇ ਔਰ ਜਦੋਂ ਇੱਕ ਦੂਸਰੇ ਤੇ ਮੁਸੀਬਤ ਆਂਦੀ ਹੈ, ਅੱਲਾ ਨਾ ਕਰੇ ਕਦੀ ਆਏ, ਜਦੋਂ ਇੱਕ ਦੂਸਰੇ ਤੇ ਮੁਸ਼ਕਿਲ ਵਕਤ ਆਂਦਾ ਹੈ, ਸਭ ਆਪਣੇ ਦਿਲ ਦੇ ਵੀ ਦਰਵਾਜ਼ੇ ਖੋਲ੍ਹਦੇ ਨੇ, ਸਭ ਦੁਆ ਵਾਸਤੇ ਹੱਥ ਵੀ ਉਠਾਉਂਦੇ ਨੇ। ਤੇ ਮੇਰਾ ਦਿਲ ਹੈ ਕਿ ਪਾਕਿਸਤਾਨ ਉਹ ਐਸੀ ਜਗ੍ਹਾ ਬਣੇ ਜਿੱਥੇ ਤੁਸੀਂ ਹੁਣੇ ਕਿਹਾ ਕਿ ਅਸੀਂ ਮਾਈਨੋਰਿਟੀਜ਼ ਦੇ ਵਿੱਚ ਵੀ ਮਾਈਨੋਰਿਟੀਜ਼ ਹਾਂ। ਐਸਾ ਨਹੀਂ ਹੈ। ਤੁਸੀਂ ਚਾਹੇ ਭਾਵੇਂ ਪੰਦਰਾਂ ਹਜ਼ਾਰ ਹੋਵੋ ਜਾਂ ਪੰਜੀ ਹਜ਼ਾਰ ਹੋਵੋ ਜਾਂ ਪੰਜੀ ਲੱਖ ਹੋਵੋ, ਸਾਡੇ ਸਿਰ ਅੱਖਾਂ ਤੇ।
ਬੋਲੇ ਸੋ ਨਿਹਾਲ।
ਤੇ ਮੈਨੂੰ ਮੈਂ ਬਾਬਾ ਗੁਰੂ ਨਾਨਕ ਜੀ ਦਾ ਮੈਂ ਬੜਾ ਮੁਤਾਲਾ ਵੀ ਕੀਤਾ ਹੈ, ਮੇਰਾ ਇੰਟਰਸਟ ਵੀ ਹੈ। ਖੇਤੀ ਸਾਹਿਬ ਤੋਂ ਮੈਂ ਹੁਣੇ ਆਈ ਹਾਂ ਤੇ ਅੱਜ ਮੈਂ ਲੰਗਰ ਸਾਹਿਬ ਵੀ ਜਾਣਾ, ਤੁਹਾਡੇ ਨਾਲ ਮੈਂ ਖਾਣਾ ਵੀ ਖਾਣਾ। ਤੇ ਮੈਂ ਤਿੰਨ ਉਹਨਾਂ ਦੀ ਤਾਲੀਮਾਤ ਸਨ। ਇੱਕ ਨਾਮ ਜਪਣਾ, ਜਿਹਨੂੰ ਤੁਸੀਂ ਕਹਿੰਦੇ ਹੋ ਕਿ ਇਸ ਪੂਰੇ ਕਾਇਨਾਤ ਦਾ, ਪੂਰੇ ਯੂਨੀਵਰਸ ਦਾ ਇੱਕ ਹੀ ਤਾਕਤ ਹੈ ਜਿਹੜੀ ਉਹਨੂੰ ਚਲਾਉਂਦੀ ਹੈ। ਤੁਸੀਂ ਵੀ ਮੰਨਦੇ ਹੋ, ਅਸੀਂ ਵੀ ਮੰਨਦੇ।
ਬਿਲਕੁਲ, ਅੱਲਾਹ ਪਾਕ ਦੀ ਜ਼ਾਤ।
ਤੇ ਉਹ ਜਿਹੜਾ ਵਾਹਿਦ ਉੱਤੇ ਬੈਠਿਆ ਹੋਇਆ ਹੈ, ਜਿਹੜਾ ਦੁਨੀਆ ਦਾ ਕਾਇਨਾਤ ਦਾ ਨਿਜ਼ਾਮ ਚਲਾ ਰਿਹਾ ਹੈ। ਤੇ ਦੂਸਰਾ ਕਿਰਤ ਕਰਨਾ, ਹਲਾਲ ਦੀ ਕਮਾਈ ਜਿਹੜੀ ਹੁੰਦੀ, ਕਿ ਆਪਣੀ ਮਿਹਨਤ ਕਰਕੇ ਕਮਾ ਕੇ ਖਾਣਾ। ਸਾਡਾ ਵੀ ਇਹੀ ਈਮਾਨ ਹੈ, ਸਾਨੂੰ ਵੀ ਹਮਾਰੇ ਸਾਡੇ ਮਜ਼ਹਬ ਨੇ, ਇਸਲਾਮ ਨੇ ਇਹੀ ਤਾਲੀਮ ਦਿੱਤੀ ਹੈ। ਤੇ ਫਿਰ ਜਿਹਨੂੰ ਕਹਿੰਦੇ ਵੰਡ ਛਕਣਾ, ਚੈਰਿਟੀ ਦਾ ਜੋ ਕਨਸੈਪਟ ਹੈ, ਜਿਹੜਾ ਅਸੀਂ ਕਹਿੰਦੇ ਹਾਂ ਕਿ ਜਿਹੜਾ ਸਾਡੀ ਜ਼ਕਾਤ ਦਾ ਜੋ ਕਨਸੈਪਟ ਹੈ ਸਾਡੇ ਦੀਨ ਦੇ ਵਿੱਚ, ਤੁਹਾਡਾ ਵੀ ਉਹੀ ਕਨਸੈਪਟ ਹੈ ਕਿ ਖਿਦਮਤ ਕਰੋ, ਵੰਡੋ, ਲੋਕਾਂ ਨੂੰ ਦਿਓ। ਤੇ ਮੈਂ ਮੈਨੂੰ ਬੜਾ ਅੱਛਾ ਲੱਗਦਾ ਹੈ ਜਿਸ ਤਰ੍ਹਾਂ ਹਰ ਚੀਜ਼ ਦੇ ਨਾਲ ਤੁਸੀਂ ਸਾਹਿਬ ਲਾਉਂਦੇ ਹੋ, ਹਰ ਚੀਜ਼ ਦੇ ਨਾਲ ਤੁਸੀਂ ਜੀ ਲਾਉਂਦੇ ਹੋ, ਆਪ ਜੀ। ਮੈਂ ਹੁਣੇ ਮਰੀਅਮ ਔਰੰਗਜ਼ੇਬ ਸਾਹਿਬਾ ਨੂੰ ਕਹਿ ਰਹੀ ਸਾਂ, ਮੈਂ ਕਿਹਾ ਮੈਨੂੰ ਬੜਾ ਅੱਛਾ ਲੱਗਦਾ ਜਿਸ ਤੁਸੀਂ ਕਹਿ ਰਹੇ ਸੀ ਆਪ ਜੀ, ਤੇ ਹਰ ਚੀਜ਼ ਦੇ ਨਾਲ ਸਾਹਿਬ ਲਾਉਂਦੇ ਹੋ, ਇੱਜ਼ਤ ਕਰਦੇ ਹੋ, ਇੱਜ਼ਤ ਦਿੰਦੇ ਹੋ। ਇੱਕ ਮੇਰਾ ਬੜਾ ਦਿਲ ਕਰਦਾ ਹੈ ਕਿ ਤੁਸੀਂ ਜਿਹੜਾ ਤੁਸੀਂ ਜਿਸ ਤਰ੍ਹਾਂ ਇੰਡੀਆ ਦੇ ਪੰਜਾਬੀ, ਜਿਸ ਤਰ੍ਹਾਂ ਪੰਜਾਬੀ ਖੁੱਲ੍ਹ ਕੇ ਬੋਲਦੇ ਨੇ, ਮੇਰਾ ਦਿਲ ਕਰਦਾ ਹੈ ਕਿ ਪਾਕਿਸਤਾਨੀ ਪੰਜਾਬੀ ਵੀ ਇਸ ਤਰ੍ਹਾਂ ਫਖਰ ਦੇ ਨਾਲ ਪੰਜਾਬੀ ਦੀ ਜ਼ੁਬਾਨ ਬੋਲੇ।
ਬਿਲਕੁਲ।
ਬੋਲੇ ਸੋ ਨਿਹਾਲ।
ਤੇ ਮੈਂ ਇੱਥੇ ਤੇ ਮੈਂ ਅੱਜ ਆਈ ਹਾਂ, ਲੇਕਿਨ ਜਦੋਂ ਮੈਂ ਓਥ ਲਿੱਤਾ ਆਪਣਾ ਤੇ ਉਸ ਤੋਂ ਬਾਅਦ ਮੈਂ ਟੂਰਿਜ਼ਮ ਦੇ ਉੱਤੇ ਕੰਮ ਕਰ ਰਹੀ ਸਾਂ, ਪਲਾਨ ਬਣਾ ਰਹੀ ਸਾਂ, ਤੇ ਮੈਂ ਦੇਖਿਆ ਕਿ ਇੱਕ ਪੂਰਾ ਕੋਰੀਡੋਰ ਬਣਦਾ ਹੈ ਤੁਹਾਡੀ ਜਿਹੜੀ ਮੁਕੱਦਸ ਮਕਾਮਾਤ ਦੇ ਉਹਨਾਂ ਦਾ। ਤੇ ਮੈਂ ਸੋਚ ਰਹੀ ਸਾਂ ਕਿ ਅਸੀਂ ਕੁਝ ਐਸਾ ਕਰੀਏ ਕਿ ਤੁਹਾਡੇ ਵਾਸਤੇ ਆਸਾਨੀ ਹੋਵੇ, ਜਦੋਂ ਤੁਸੀਂ ਇੱਥੇ ਆਓ ਤਾਂ ਤੁਹਾਨੂੰ ਰਹਿਣ ਦੀ ਰਹਿਣ ਸਹਿਣ ਦੀ ਕੋਈ ਬਿਹਤਰ ਕੋਈ ਬੋਰਡਿੰਗ ਐਂਡ ਲੌਜਿੰਗ ਫੈਸਿਲਿਟੀਜ਼ ਤੁਹਾਨੂੰ ਮਿਲਣ, ਕੋਈ ਅੱਛੇ ਹੋਟਲ ਇੱਥੇ ਬਣਾਏ ਜਾਣ। ਮੈਨੂੰ ਕੈਨੇਡਾ ਤੋਂ, ਅਮਰੀਕਾ ਤੋਂ ਸਿੱਖਾਂ ਦੇ ਪੈਗਾਮਾਤ ਵੀ ਆਉਂਦੇ ਨੇ ਕਿ ਅਸੀਂ ਇਨਵੈਸਟ ਕਰਨਾ ਚਾਹੁੰਦੇ ਹਾਂ, ਸਾਨੂੰ ਦਿਓ ਮੌਕਾ, ਅਸੀਂ ਖਿਦਮਤ ਕਰਨਾ ਚਾਹੁੰਦੇ ਹਾਂ।
ਹੂੰ
ਤੇ ਮੈਂ ਸਭ ਨੂੰ ਕਹਿੰਦੀ ਹਾਂ ਕਿ ਜਿਹੜੇ ਕਰਨਾ ਚਾਹੁੰਦੇ ਨੇ ਇਨਵੈਸਟ, ਉਹ ਸਾਡੇ ਨਾਲ ਰਾਬਤਾ ਕਰਨ। ਲੇਕਿਨ ਅਸੀਂ ਵੀ, ਪੰਜਾਬ ਹਕੂਮਤ ਵੀ, ਪਾਕਿਸਤਾਨ ਦੀ ਹਕੂਮਤ ਵੀ, ਅਸੀਂ ਚਾਹੁੰਦੇ ਹਾਂ ਕਿ ਉਸ ਪੂਰੇ ਕੋਰੀਡੋਰ ਦੇ ਜਿਹੜੇ ਤੁਹਾਡੇ ਜਿੰਨੇ ਵੀ ਮਕਾਮਾਤ ਮੁਕੱਦਸਾ ਨੇ, ਅਸੀਂ ਉਹਨਾਂ ਨੂੰ ਡਿਵੈਲਪ ਕਰੀਏ, ਅਸਾਂ ਅਸੀਂ ਉਹਨਾਂ ਦੇ ਇਰਦ ਗਿਰਦ ਕੋਈ ਰਹਿ ਰਹਿਣੇ ਰਹਿਣ ਦੀ ਕੋਈ ਅੱਛੀ ਫੈਸਿਲਿਟੀਜ਼ ਅੱਛੀ ਦਈਏ, ਟਰਾਂਸਪੋਰਟ ਦੀ, ਸਿਕਿਉਰਿਟੀ ਦੀ, ਤੁਹਾਨੂੰ ਤੁਹਾਡੀ ਸੇਫਟੀ ਦੀ ਪੂਰੇ ਇੰਤਜ਼ਾਮਾਤ ਕਰੀਏ। ਤੇ ਇਨਸ਼ਾਅੱਲਾ ਅਸੀਂ ਉਹ ਜ਼ਰੂਰ ਕਰਾਂਗੇ। ਔਰ ਜਿੰਨੇ ਸਿੱਖ ਮੇਰੇ भाई बहन दुनिया में बुज़ुर्ग जो सुन रहे हैं, आपके लिए आपके मकामात मुकद्दसा और पाकिस्तान की धरती के दरवाज़े खुले हैं। ਤੁਹਾਡੇ ਵਾਸਤੇ ਸਾਰੇ ਦਰਵਾਜ਼ੇ ਖੁੱਲ੍ਹੇ ਨੇ। ਤੁਸੀਂ ਆਓ, ਜੰਮ ਜੰਮ ਆਓ ਤੇ ਇੱਥੇ ਆ ਕੇ ਆਪਣਾ ਦੇਖੋ, ਰਵੋ, ਖੁਸ਼ੀਆਂ ਮਨਾਓ। ਅਸੀਂ ਤੁਹਾਡੇ ਨਾਲ ਹਾਂ ਔਰ ਮੇਰੀ ਪੂਰੀ ਕੋਸ਼ਿਸ਼ ਹੋਏਗੀ ਕਿ ਮੇਰੀ ਹਕੂਮਤ ਤੇ ਮੈਂ ਪੂਰੀ ਤਰ੍ਹਾਂ ਤੁਹਾਨੂੰ ਤੁਹਾਡੀ ਦੇਖਭਾਲ ਕਰੀਏ, ਤੁਹਾਨੂੰ ਪੂਰੀ ਇੱਜ਼ਤ ਦੇ ਨਾਲ ਲੈ ਕੇ ਆਈਏ ਤੇ ਵਾਪਸ ਬਾਰਡਰ ਤੇ ਛੱਡ ਕੇ ਆਈਏ।
ਬਿਲਕੁਲ।
ਮੇਰੀ ਦੁਆ ਹੈ ਕਿ ਤੁਸੀਂ ਸਾਰੇ ਖੈਰ ਨਾਲ ਆਪਣੇ ਘਰ ਜਾਓ, ਖੁਸ਼ੀਆਂ ਦੇ ਨਾਲ ਰਵੋ, ਹੱਸਦੇ ਰਹੋ, ਵਸਦੇ ਰਹੋ। ਬੜੀ ਮਿਹਰਬਾਨੀ ਤੁਹਾਡੀ, ਬੜੀ ਖੁਸ਼ੀ ਹੋਈ ਮੈਨੂੰ ਅੱਜ ਆ ਕੇ ਇੱਥੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
बहुत बहुत मेहरबानी। और मैं सिक्योरिटी को और अपने टीम को ये कहना चाहती हूँ कि ये इबादत की जगह है इनकी, तो इधर।
ਹਾਂ ਦੋਸਤੋ, ਤੁਸੀਂ ਵੇਖਿਆ ਕਿ ਲਹਿੰਦੇ ਪੰਜਾਬ ਦੀ ਸੀਐਮ ਵੀ ਜਿਹਨੂੰ ਕਿਹਾ ਜਾਂਦਾ ਹੈ, ਮਰੀਅਮ ਨਵਾਜ਼, ਮੁਹੰਮਦ ਮਰੀਅਮ ਨਵਾਜ਼, ਉਹਨੇ ਦੱਸਿਆ ਕਿ ਸਿੱਖਾਂ ਵਾਸਤੇ ਹਮੇਸ਼ਾ ਪਾਕਿਸਤਾਨ ਦੇ ਦਰਵਾਜ਼ੇ ਖੁੱਲ੍ਹੇ ਨੇ ਔਰ ਉਹ ਅਗਰ ਇੱਥੇ ਆਉਣਗੇ, ਉਹਨਾਂ ਨੂੰ ਅਸੀਂ ਜਿਹੜੀ ਇਹ ਹੋਟਲ ਵੀ ਦਿਆਂਗੇ ਰਹਿਣ ਵਾਸਤੇ, ਅਸੀਂ ਉਹਨਾਂ ਨੂੰ ਜਗ੍ਹਾ ਵੀ ਅੱਛੀ ਦਿਆਂਗੇ, ਸਿਕਿਉਰਿਟੀ ਵੀ ਦਿਆਂਗੇ। ਉਸ ਤੋਂ ਬਾਅਦ ਉਹਨੇ ਦੱਸਿਆ ਕਿ ਉਹ ਇੱਧਰ ਆ ਕੇ ਆਪਦਾ ਕਾਰੋਬਾਰ ਕਰ ਸਕਦੇ ਨੇ, ਹੋਟਲਾਂ ਦੇ ਵਿੱਚ ਰਹਿ ਸਕਦੇ ਨੇ ਔਰ ਆਪਦਾ ਕੋਈ ਵੀ ਕਾਰੋਬਾਰ ਇੱਥੇ ਆ ਕੇ ਇਨਵੈਸਟਮੈਂਟ ਕਰ ਸਕਦੇ ਨੇ ਔਰ ਉਹਨਾਂ ਨਾਲ ਅਸੀਂ ਹਮੇਸ਼ਾ ਹੀ ਤਾਵੁਨ ਰੱਖਾਂਗੇ ਔਰ ਉਹਨਾਂ ਦਾ ਇੱਥੇ ਨਨਕਾਣਾ ਸਾਹਿਬ ਹੈਗਾ, ਅਸੀਂ ਉਹਦੀ ਵੀ ਹਿਫਾਜ਼ਤ ਕਰਾਂਗੇ। ਤੇ ਦੋਸਤੋ, ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਕਮੈਂਟ ਜ਼ਰੂਰ ਕਰਿਓ। ਇਸ ਨਾਲ ਇਜਾਜ਼ਤ ਚਾਹੁੰਦੇ ਹਾਂ। ਅੱਲਾ ਹਾਫਿਜ਼।